ਦੇ ਮਾਤਾ ਪਿਤਾ ਜੀਆਂ ਨੂੰ ਬੇਨਤੀ ਹੈ, ਹੁਣ ਛੋਟੀ ਅਰਦਾਸ ਹੋਵੇਗੀ, ਉਸ ਤੋਂ ਉਪਰੰਤ ਲਾਵਾਂ ਦੇ, ਚੌਂ ਲਾਵਾਂ ਦੇ ਜਾਪ ਸ਼ੁਰੂ ਹੋ ਜਾਣਗੇ। ਲੜਕਾ ਜੀ ਤੇ ਲੜਕੀ ਦੇ ਮਾਤਾ ਪਿਤਾ ਜੀ ਜੋੜੇ।
ਮਹਾਰਾਜ ਜੀ ਜਾਣਦੇ ਨੇ, ਬਹੁਤ ਸੇਵਾਵਾਂ ਕੀਤੀਆਂ ਨੇ ਸਾਡੇ ਕਲੋਨੀਆਂ ਤੋਂ। ਆਂਟੀ ਜੀ ਹੋਣੀ, ਇਹਨਾਂ ਨੇ ਬੜੀ ਸੇਵਾ ਨਿਭਾਈ ਹੈ ਸਮਾਗਮਾਂ ਦੇ ਵਿੱਚ। ਭਗਵਾਨ ਵਾਲਮੀਕ ਮਹਾਰਾਜ ਜੀ ਚੜ੍ਹਦੀ ਕਲਾ ਬਖਸ਼ਿਸ਼ ਕਰਨ ਜੀ। ਸੋ ਬੇਅੰਤ ਮਾਇਆ ਅਰਦਾਸ ਆਈ ਹੈ, ਬੇਅੰਤ ਚੀਜ਼ਾਂ ਜੋ ਵਸਤਾਂ ਨੇ।
ਵਿਆਹ ਸਮਾਗਮ ਕਰਾ ਰਹੇ ਹੋ ਤੁਸੀਂ, ਕੀ ਇਹਦਾ ਮੇਨ ਮੋਟਿਵ ਕੀ ਹੈਗਾ?
ਮੇਨ ਮਕਸਦ ਇਹ ਆ ਜੀ, ਸੰਤ ਬੂਟਾ ਦਾਸ ਭਰਮਤੋੜ ਜੀ, ਉਹਨਾਂ ਦੀ ਯਾਦ ਦੇ ਵਿੱਚ ਜਿਹੜੇ ਪ੍ਰੋਗਰਾਮ ਕੀਤੇ ਜਾਂਦੇ ਆ, ਜੋ ਸੰਤਾਂ ਦਾ ਸੁਪਨਾ ਸੀ ਕਿ ਸਾਡੇ ਡੇਰਿਆਂ ਤੇ ਜੋ ਆ ਬੱਚਿਆਂ ਦੇ ਵਿਆਹ ਕੀਤੇ ਜਾਣ, ਕਿਉਂਕਿ ਸਾਰੀ ਸੰਗਤ ਜਿਹੜੀ ਆ ਉਹ ਸਾਰੀ ਦਾ ਸਹਿਯੋਗ ਹੋਵੇ ਤੇ ਖਰਚਿਆਂ ਨੂੰ ਘਟਾ ਕੇ ਕਰਨ ਤੇ ਆਪਣੀਆਂ ਤਰੱਕੀਆਂ ਦੇ ਰਾਹ ਫੜਨ। ਦੇਖੋ, ਆਉਣ ਵਾਲਾ ਸਮਾਂ ਜਿਹੜਾ ਵਾ, ਸਾਨੂੰ ਲੱਗਦਾ ਬੜਾ ਮੁਸ਼ਕਲ ਦੇ ਵਿੱਚ ਆ ਰਿਹਾ ਵਾ, ਤੇ ਅਸੀਂ ਇਸ ਕਰਕੇ ਸੰਗਤ ਸਾਰੀ ਨੂੰ ਇਹ ਬੇਨਤੀ ਕਰਦੇ ਆ ਵੀ ਜਿੰਨੇ ਵੀ ਪ੍ਰੋਗਰਾਮ ਆਪਣੇ ਕਰਨੇ ਆ, ਸਭ ਤੋਂ ਘੱਟ ਤੋਂ ਘੱਟ ਖਰਚੇ ਦੇ ਵਿੱਚ ਕਰੋ ਤੇ ਬੱਚਿਆਂ ਨੂੰ ਪੜ੍ਹਾਵੋ ਤੇ ਸਮਾਜ ਦੀ ਤਰੱਕੀ ਕਰੋ। ਹਾਂਜੀ।
ਇਹ ਟੋਟਲ ਕਿੰਨੀਆਂ ਬੱਚੀਆਂ ਦਾ ਜਿਹੜੇ ਵਿਆਹ ਕਰਾਏ?
ਇਸ ਤੋਂ ਪਿਛਲੇ ਸਾਲ ਜਿਹੜੇ ਅਸੀਂ ਕੀਤੇ ਸੀ, ਕਿਉਂ 11 ਵਿਆਹ ਜਿਹੜੇ ਅਸੀਂ ਪਿਛਲੇ ਸਾਲ ਕੀਤੇ ਸੀ ਤੇ ਪੰਜ ਵਿਆਹ ਜਿਹੜੇ ਅਸੀਂ ਐਤਕੀ ਰੱਖਿਆ ਲੋੜਵੰਦ ਪਰਿਵਾਰ, ਜਦ ਕਿ ਕੋਈ ਗਰੀਬ ਨਹੀਂ ਹੁੰਦਾ, ਗਰੀਬ ਨਹੀਂ ਹੁੰਦਾ, ਪਰ ਜਿਹੜੇ ਲੋੜਵੰਦ ਗਰੁੱਪਾਂ ਦੇ ਵਿੱਚ ਐਸੇ ਬੱਚਿਆਂ ਦੇ ਵਿਆਹ ਕਰਦੇ ਆ, ਅਸੀਂ ਉਹਨਾਂ ਬੱਚਿਆਂ ਤੋਂ ਆਸ ਰੱਖਦੇ ਬੜੇ ਵੱਡੇ ਪੱਧਰ ਤੇ ਉਹ ਤਰੱਕੀ ਕਰਨਗੇ ਤੇ ਸਮਾਜ ਨੂੰ ਹੋਰ ਉੱਪਰ ਚੱਕਣਗੇ ਤੇ ਸਮਾਜ ਨੂੰ ਸੇਧ ਦੇਣਗੇ ਵੀ ਆਉਣ ਵਾਲੇ ਜਿਹੜੀ ਆ ਨੌਜਵਾਨੀ ਆ, ਉਹ ਵੀ ਇਸੇ ਤਰੀਕੇ ਨਾਲ ਕਰਨ ਤੇ ਖਰਚਿਆਂ ਨੂੰ ਘਟਾ ਕੇ ਆਪਣੀ ਤਰੱਕੀ ਦਾ ਰਾਹ ਫੜਨ।
ਕੀ ਸੰਦੇਸ਼ ਦੇਣਾ ਚਾਹੋਗੇ ਉਸ ਲੋਕਾਂ ਨੂੰ ਜਿਹੜੇ ਪੈਲੇਸ ਕਰਦੇ ਨੇ, ਬਹੁਤ ਸਾਰੇ ਖਰਚੇ ਕਰਦੇ ਨੇ, ਕੀ ਕਹਿਣਾ ਚਾਹੋਗੇ?
ਮੈਂ ਕਹਿੰਦਾ ਜੀ, ਜਿਹੜੇ ਪੈਲਸਾਂ ਦੇ ਵਿੱਚ ਕਰਦੇ ਆ, ਬਹੁਤੇ ਵੱਡੇ ਦਾਜ ਦਹੇਜ ਨਾਲ ਵਿਆਹ ਕਰਦੇ ਆ, ਉਹ ਆਉਣ ਵਾਲੇ ਸਮੇਂ ਦੇ ਵਿੱਚ ਔਰ ਬੜੇ ਤੰਗ ਹੋ ਰਹੇ ਆ, ਉਹਨਾਂ ਦੇ ਘਰਾਂ ਦੇ ਵਿੱਚ ਫਸਾਦ ਪੈ ਰਿਹਾ। ਜਿੰਨਾ ਦਾਜ ਅਸੀਂ ਵੱਧ ਦਿੰਨੇ ਆ ਬੱਚਿਆਂ ਨੂੰ, ਓਨਾ ਹੀ ਉਹ ਪਰਿਵਾਰਾਂ ਦੀ ਲਾਲਸਾ ਵੱਧਦੀ ਆ ਤੇ ਲਾਲਸਾ ਵਧਣ ਦੇ ਨਾਲ ਬਹੁਤ ਹੱਤਿਆਚਾਰ ਵੀ ਹੁੰਦੇ ਆ। ਤੇ ਜੇ ਇਸ ਤਰੀਕੇ ਦੇ ਨਾਲ ਵਿਆਹ ਹੋਣਗੇ ਤੇ ਹੱਤਿਆਚਾਰ ਵੀ ਘਟੂਗਾ ਤੇ ਆਉਣ ਵਾਲੇ ਸਮਾਜ ਦੇ ਵਿੱਚ, ਸਮੇਂ ਦੇ ਵਿੱਚ ਲੋਕਾਂ ਦਾ ਬੜਾ ਪਿਆਰ ਰਹੂਗਾ ਤੇ ਇਤਫਾਕ ਰਹੂਗਾ। ਅਸੀਂ ਇਹ ਕਹਿੰਦੇ ਆ, ਸਮਾਜ ਦਾ ਇਤਫਾਕ ਹੋਵੇ, ਪਰਿਵਾਰਾਂ ਦਾ ਇਤਫਾਕ ਹੋਵੇ, ਤਾਂ ਆਪਣੇ ਬੱਚਿਆਂ ਨੂੰ ਪੜ੍ਹਾਉਣ ਤੇ ਆਪਣੀ ਤਰੱਕੀ ਕਰਨ। ਜੋ ਬੋਲੇ ਸੋ ਨਿਰਭੈ।
ਵਾਲਮੀਕ ਮਹਾਰਾਜ ਕੀ ਜੈ।